ਸਾਡੇ ਅਨੰਦਪੁਰੀ ਨੂੰ ਸਤਿਗੁਰ ਆਏ ਜਾ ਸਰਸਾ ਕੰਢੇ, ਸਰਸਾ ਦੀਆਂ ਜ਼ਾਲਮ ਲਹਿਰਾਂ ਨੇ ਲਾਲ ਗੁਰਾਂ ਦੇ ਵੰਡੇ।
ਇੱਕ ਪਾਸੇ ਮਾਤਾ ਗੁਜਰੀ, ਲਾਲਾਂ ਦਾ ਨੰਨਾ ਜੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਸਾਡੇ ਅਨੰਦਪੁਰੀ ਨੂੰ ਸਤਿਗੁਰ ਆਏ ਜਾ ਸਰਸਾ ਕੰਢੇ, ਸਰਸਾ ਦੀਆਂ ਜ਼ਾਲਮ ਲਹਿਰਾਂ ਨੇ ਲਾਲ ਗੁਰਾਂ ਦੇ ਵੰਡੇ।
ਇੱਕ ਪਾਸੇ ਮਾਤਾ ਗੁਜਰੀ, ਲਾਲਾਂ ਦਾ ਨੰਨਾ ਜੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਭੁੱਲ ਕੇ ਸਭ ਕਸਮਾਂ ਖਾਈਆਂ, ਵੈਰੀ ਨੇ ਕੀਤਾ ਹੱਲਾ, ਹਰ ਜੋਧਾ ਵਧ ਵਧ ਲੜਦਾ, ਕਈਆਂ ਨਾ ਕੱਲਾ ਕੱਲਾ।
ਓ ਪੈਰਾਂ ਤੋਂ ਥਿੜਕਣ ਡਹਿ ਪਿਆ ਦੁਸ਼ਮਣ ਦਲ ਦਿਲ ਦਾ ਥੋੜਾ। ਪੈਰਾਂ ਤੋਂ ਥਿੜਕਣ ਡਹਿ ਪਿਆ ਦੁਸ਼ਮਣ ਦਲ ਦਿਲ ਦਾ ਥੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਸਤਿਗੁਰ ਦੇ ਮਹਿਲ ਪਿਆਰੇ ਤੁਰ ਪਏ ਨੇ ਦਿੱਲੀ ਵੱਲੇ, ਸਤਿਗੁਰ ਨੇ ਸੌਂਪੀ ਸੇਵਾ ਭਾਈ ਮਨੀ ਸਿੰਘ ਦੇ ਪੱਲੇ।
ਕੀ ਜਾਣਾ ਕੁਦਰਤ ਰਾਣੀ ਕਿੱਧਰ ਨੂੰ ਦੇਵੇ ਮੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਏ ਪੋਹ ਦੀ ਰਾਤ ਭਿਆਨਕ, ਕਹਿਰਾਂ ਦਾ ਝੱਖੜ ਝੂਲੇ। ਏ ਪੋਹ ਦੀ ਰਾਤ ਭਿਆਨਕ, ਕਹਿਰਾਂ ਦਾ ਝੱਖੜ ਝੂਲੇ, ਹੱਡਾਂ ਨੂੰ ਵਿੰਨ੍ਹ ਵਿੰਨ੍ਹ ਲੰਘਦੇ ਨੇ ਤੇਜ਼ ਹਵਾ ਦੇ ਬੁੱਲੇ।
ਰੁੱਖ ਪੁੱਟ ਜੜ੍ਹਾਂ ਤੋਂ ਸੁੱਟਦਾ ਇਹ ਝੱਖੜ ਮਾਰ ਮਰੋੜਾ। ਰੁੱਖ ਪੁੱਟ ਜੜ੍ਹਾਂ ਤੋਂ ਸੁੱਟਦਾ ਇਹ ਝੱਖੜ ਮਾਰ ਮਰੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਤਖਤਾਂ ਦਾ ਮਾਲਕ ਜਾਵੇ, ਅੱਜ ਵੇਖੋ ਹਾਲ ਫਕੀਰਾਂ, ਜੋ ਗਲ ਵਿੱਚ ਰੇਸ਼ਮੀ ਬਸਤਰ, ਸਭ ਹੋ ਗਏ ਲੀਰਾਂ ਲੀਰਾਂ।
ਅੱਜ ਨਹੀਂ ਪ੍ਰਸ਼ਾਦੀ ਹਾਥੀ, ਦਿਸਦਾ ਨੀ ਨੀਲਾ ਘੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਇਹ ਤਿੰਨ ਹਿੱਸਿਆਂ ਵਿੱਚ ਵੰਡਿਆ ਪਰਿਵਾਰ ਗੁਰਾਂ ਦਾ ਸਾਰਾ, ਇੱਕ ਪਾਸੇ ਲਾਲ ਛੁਟੇਰੇ, ਦਾਦੀ ਦਾ ਨਾਲ ਸਹਾਰਾ।
ਇੱਕ ਪਾਸੇ ਸਤਿਗੁਰ ਸੰਗ ਹੈ, ਲਾਲਾਂ ਦਾ ਵੱਡਾ ਜੋੜਾ।
ਇੱਕ ਪਾਸੇ ਸਤਿਗੁਰ ਸੰਗ ਹੈ, ਲਾਲਾਂ ਦਾ ਵੱਡਾ ਜੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਜੀ ਖੇਰੂ ਖੇਰੂ ਹੋ ਗਿਆ, ਸਰਸਾ ਵਿੱਚ ਸਭ ਕੁਝ ਰੁੜਿਆ। ਜੀ ਖੇਰੂ ਖੇਰੂ ਹੋ ਗਿਆ, ਸਰਸਾ ਵਿੱਚ ਸਭ ਕੁਝ ਰੁੜਿਆ। ਬੇਫਿਕਰਾ ਵਾਲੀ ਜੱਗ ਦਾ ਭਾਣੇ ਵਿੱਚ ਜਾਂਦਾ ਈ ਤੁਰਿਆ।
ਚਿਹਰੇ ਤੇ ਨੂਰ ਇਲਾਹੀ, ਨਹੀਂ ਚਿੰਨ੍ਹ ਗਮੀ ਦਾ ਭੋਰਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਕੁਝ ਸਿੰਘ ਸਰਸਾ ਵਿੱਚ ਰੁੜ ਗਏ, ਕੁਝ ਪਾਰ ਕਿਨਾਰੇ ਤਰ ਗਏ। ਸਿੱਖ ਸਭੇ ਭੁੱਖਣ ਭਾਣੇ, ਬਿਪਤਾ ਨੂੰ ਸਿਰ ਤੇ ਜਰ ਗਏ।
ਸਹਿ ਅਮਰ ਸਕੇ ਨਾ ਬਿਪਤਾ, ਬੰਦਾ ਜੋ ਦਿਲ ਦਾ ਥੋੜਾ। ਸਰਸਾ ਦੇ ਕੰਢੇ ਆ ਕੇ
ਪੈ ਗਿਆ ਪਰਿਵਾਰ ਵਿਛੋੜਾ।